ਬੱਬੂ ਜਿੰਦਾਬਾਦ! ਦਿਨੇਸ਼ ਸਿੰਘ ਬੱਬੂ ਜਿੰਦਾਬਾਦ! ਦਿਨੇਸ਼ ਸਿੰਘ ਬੱਬੂ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ!
दिनेश सिंह ਬੱਬੂ, राम को लाए हैं। ਜੈ ਸ਼੍ਰੀ ਰਾਮ।
ਹਰ ਜਗ੍ਹਾ ਸਵਾਗਤ ਹੋਇਆ ਕਰਦਾ ਔਰ ਬਹੁਤ ਉਤਸ਼ਾਹ ਆ ਵੀ ਦੇਖੋ, ਇਹ ਸਵੇਰੇ ਸਵੇਰੇ ਮਤਲਬ ਕਿੰਨੇ ਲੋਕ ਉੱਥੇ ਖੜੋਤੇ ਨੇ। ਔਰ ਇਹ ਜਿਹੜਾ ਉਤਸ਼ਾਹ ਹੈ, ਇਹ ਮਤਲਬ ਪਹਿਲੀ ਤਰੀਕ ਤੱਕ ਬਰਕਰਾਰ ਰਹਿਣਾ ਔਰ ਜਿੰਨੀ ਦੇਰ ਤੱਕ ਵੋਟਾਂ ਨਹੀਂ ਪੈਂਦੀਆਂ। ਬੀਜੇਪੀ ਦੇ ਵਰਕਰ ਬਹੁਤ ਮਿਹਨਤੀ ਨੇ ਔਰ ਲਗਾਤਾਰ ਮਿਹਨਤ ਕਰ ਰਹੇ। ਉਹ ਦੇਖ ਲਿਓ ਤੁਸੀਂ, ਸੁਜਾਨਪੁਰੋਂ 50,000 ਵੋਟਾਂ ਨਾਲ ਲੀਡ ਕਰਨੀ ਹੈ ਬੀਜੇਪੀ ਨੇ।
ਸੁਜਾਨਪੁਰ ਕੁਛ ਰਹਿੰਦੇ ਅਧੂਰੇ ਕੰਮ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਪੂਰਾ
ਦੇਖੋ, ਗੱਲ ਇਹ ਹੈ ਕਿ ਜਿਹੜੇ ਵੀ ਅਧੂਰੇ ਕੰਮ ਨਾ, ਇੱਕ ਇੱਕ ਕੰਮ ਕੀਤਾ ਜਾਏਗਾ। ਦੇਖੋ, ਗੱਲ ਇਹ ਹੈ ਕਿ 5 ਸਾਲ ਪਿਛਲੇ ਸਰਕਾਰ ਕਾਂਗਰਸ ਦੀ ਰਹੀ ਹੈ, 2-2.5 ਸਾਲ ਇਹ ਹੋਏ, ਕੋਈ ਕੰਮ ਨਹੀਂ ਹੋਇਆ ਕਰਕੇ। ਜਿਹੜੇ ਵੀ ਕੰਮ ਹੋਏ ਨਾ ਜੀ, ਉਹ ਬੀਜੇਪੀ ਸਰਕਾਰ ਦੇ ਹੋਏ।
ਅੱਜ ਵਾਰਡ ਨੰਬਰ 13 ਸੋਲੀ ਭੋਲੀ ਸੁਜਾਨਪੁਰ ਚ ਅਸੀਂ ਸਾਡੇ ਆਪਣੇ ਲੋਕ ਸਭਾ ਦੇ ਉਮੀਦਵਾਰ ਸ਼੍ਰੀ ਦਿਨੇਸ਼ ਸਿੰਘ ਬੱਬੂ ਜੀ ਦਾ ਸਵਾਗਤ ਕੀਤਾ, ਹਾਰਦਿਕ ਅਭਿਨੰਦਨ ਕੀਤਾ ਔਰ ਸਾਰੇ ਹੀ ਵਾਰਡ ਵਾਸੀਆਂ, ਸਾਰੇ ਹੀ ਪਿੰਡ ਵਾਸੀਆਂ, ਸਾਰੇ ਸ਼ਹਿਰ ਵਾਸੀਆਂ ਵੱਲੋਂ ਇਹਦਾ ਹਾਰਦਿਕ ਅਭਿਨੰਦਨ ਕੀਤਾ ਗਿਆ। ਔਰ ਇਹ ਜਿਹੜਾ ਇਕੱਠ ਸਾਡਾ ਇੱਥੇ ਹੋਇਆ, ਇਹਨੇ ਸੰਕੇਤ ਦੇ ਦਿੱਤਾ ਕਿ ਸਾਡੇ ਵਾਰਡ ਚੋਂ, ਸਾਡੇ ਬੂਥ ਤੋਂ ਜਿਹੜੇ ਦਿਨੇਸ਼ ਸਿੰਘ ਬੱਬੂ ਜੀ ਨੇ, ਉਹ ਇੱਕ ਤਰਫਾ ਜਿੱਤ ਕਰਕੇ ਜਾਣਗੇ। ਔਰ ਸਾਡੇ ਮਾਨਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਦੀ ਜਿਹੜੀ ਜਿੱਤ ਦੀ ਮਾਲਾ ਆ, ਉਹਦੇ ਚ ਇੱਕ ਫੁੱਲ ਸਾਡਾ ਡਿਸਟ੍ਰਿਕਟ ਗੁਰਦਾਸਪੁਰ ਦਾ ਜ਼ਰੂਰ ਹੋਵੇਗਾ।
ਅੱਜ ਬੱਬੂ ਜੀ ਦੇ ਜਿਹੜੇ ਪ੍ਰੋਗਰਾਮ ਰਹਿਣ ਵਾਲੇ ਨੇ, ਅਸੀਂ ਸੋਲੀ ਭੋਲੀ ਚ ਲੱਡੂਆਂ ਨਾਲ ਤੋਲਿਆ ਆਪਣੇ ਲੋਕ ਸਭਾ ਉਮੀਦਵਾਰ ਦਿਨੇਸ਼ ਸਿੰਘ ਬੱਬੂ ਜੀ ਨੂੰ। ਦੂਸਰਾ ਜਿਹੜਾ ਕੈਲਾਸ਼ਪੁਰ ਮਾਰਕੀਟ 'ਚ, ਉੱਥੇ ਵੀ ਲੱਡੂਆਂ ਨਾਲ ਤੋਲਿਆ ਜਾ ਰਿਹਾ ਹੈ। ਫਿਰੋਜ਼ਪੁਰ ਪੰਚਾਇਤ ਜਿੱਥੇ ਬੱਬੂ ਜੀ ਹੋਣਾਂ ਦਾ ਪ੍ਰੋਗਰਾਮ ਹੈ, ਉੱਥੇ ਵੀ ਇਹਨਾਂ ਨੂੰ ਅੱਜ ਲੱਡੂਆਂ ਨਾਲ ਤੋਲਿਆ ਜਾ ਰਿਹਾ ਹੈ। ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕਾਰਜਕਰਤਾ ਹੈ ਜਾਂ ਵੋਟਰ ਸਪੋਰਟਰ ਨੇ, ਉਹਨਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੈ ਔਰ ਸਾਰੇ ਹੀ ਆਪਣੇ ਆਪਣੇ ਢੰਗ ਦੇ ਨਾਲ ਲੱਗੇ ਨੇ ਔਰ ਦਿਲੋਂ ਖੁਸ਼ੀ ਮਨਾ ਰਹੇ ਨੇ ਕਿ ਦਿਨੇਸ਼ ਸਿੰਘ ਜੀ ਬੱਬੂ ਵੱਧ ਤੋਂ ਵੱਧ ਵੋਟਾਂ ਦੇ ਨਾਲ ਇੱਥੋਂ ਜਿੱਤ ਕੇ ਜਾਣ। ਔਰ ਅਸੀਂ ਇਹ ਵਾਅਦਾ ਵੀ ਕਰਨੇ ਆ ਔਰ ਦੱਸੇ ਵੀ ਆ ਕਿ ਦਿਨੇਸ਼ ਸਿੰਘ ਜੀ ਬੱਬੂ ਲੋਕ ਸਭਾ ਉਮੀਦਵਾਰ ਗੁਰਦਾਸਪੁਰ ਤੋਂ ਵੱਧ ਤੋਂ ਵੱਧ ਵੋਟਾਂ ਨਾਲ ਜਿੱਤਣਗੇ ਔਰ ਹਲਕਾ ਸੁਜਾਨਪੁਰ ਚੋਂ ਬਹੁਤ ਵੱਡੀ ਲੀਡ ਦੇ ਨਾਲ ਜਿੱਤ ਕੇ ਜਾਣਗੇ, ਇਹ ਸਾਡਾ ਵਿਸ਼ਵਾਸ ਹੈ।